ਨਮਸਕਾਰ ਦੋਸਤੋ, ਮੈਂ Dr Padam dixit, ਤੁਹਾਡਾ ਮੇਰੇ ਚੈਨਲ 'ਚ ਮੈਂ ਸਵਾਗਤ ਕਰਦਾ। ਅੱਜ ਦਾ ਜੋ ਟੌਪਿਕ ਮੈਂ ਲੈ ਕੇ ਆਇਆ, irregular periods। Irregular periods means ਜਦੋਂ ਲੇਡੀਜ਼ ਦੀ ਮਾਹਵਾਰੀ ਪ੍ਰੋਪਰ ਟਾਈਮ ਤੇ ਨਾ ਆਉਣੀ, ਤਾਂ ਉਹਨੂੰ ਇਰੈਗੂਲਰ ਪੀਰੀਅਡ ਦੀ ਕੰਡੀਸ਼ਨ 'ਚ ਕਹਿੰਦੇ ਆ। ਸਧਾਰਨ ਭਾਸ਼ਾ 'ਚ ਕਹਾਂਗੇ, ਜਦੋਂ ਲੇਡੀਜ਼ ਦੇ ਦਿਨ ਅੱਗੇ ਪਿੱਛੇ ਹੋ ਜਾਣ ਜਾਂ ਸਮੇਂ ਸਿਰ periods ਨਾ ਆਉਣ, ਕਦੇ ਮਹੀਨਾ ਛੱਡ ਕੇ ਆਉਣ ਜਾਂ ਆਉਣ ਹੀ ਨਾ, ਤਾਂ ਉਹ ਇਰੈਗੂਲਰ periods ਦੀ ਕੰਡੀਸ਼ਨ 'ਚ ਦੱਸਿਆ ਜਾਂਦਾ। ਇਸ ਦੇ ਕਾਰਨ ਕੀ ਨੇ? ਹਾਰਮੋਨ ਇੰਬੈਲੈਂਸ ਹੋ ਜਾਂਦਾ, PCOD condition, polycystic ovary disease, birth control pills, ladies birth control pills ਜ਼ਿਆਦਾ ਲੈ ਰਹੀਆਂ ਨੇ, ਜਾਂ ਸਟ੍ਰੈਸ ਬਹੁਤ ਹੋ ਰਹੀ ਹੈ, weight gain issue ਜਾਂ weight loss issue, genetic reasons, proper ਖਾਣਾ ਨਹੀਂ ਖਾ ਰਹੇ, ਡਾਈਟ ਅੱਛੀ ਨਹੀਂ ਲੈ ਰਹੇ। ਇੱਕ ਲਾਸਟਲੀ ਥਾਇਰੋਇਡ ਇਸ਼ੂ ਹੈ, ਥਾਇਰੋਇਡ ਦਾ ਇਸ਼ੂ ਇਸ 'ਚ ਆ ਜਾਂਦਾ। ਹਾਂਜੀ, ਹੁਣ ਇਸ ਤੋਂ ਬਚਣਾ ਕਿਵੇਂ ਹੈ? ਬਚਣ ਦੇ ਲਈ ਹਾਰਮੋਨ ਇੰਬੈਲੈਂਸ ਨੂੰ ਰੋਕਿਆ ਜਾਵੇ। ਹਾਰਮੋਨ ਇੰਬੈਲੈਂਸ ਨੂੰ ਕਿਵੇਂ ਰੋਕਿਆ ਜਾਵੇ? ਸਟ੍ਰੈਸ ਨੂੰ ਕੰਟਰੋਲ ਕੀਤਾ ਜਾਵੇ। ਸਟ੍ਰੈਸ ਨੂੰ ਕੰਟਰੋਲ ਕਰਨ ਲਈ ਯੋਗਾ, ਮੈਡੀਟੇਸ਼ਨ, ਜੋ ਕਿ ਆਲਰੇਡੀ ਮੈਂ ਕਾਫੀ ਵੀਡੀਓਜ਼ 'ਚ ਦੱਸਦਾ, ਅਨੁਲੋਮ ਵਿਲੋਮ ਕੀਤਾ ਜਾਵੇ। ਬਰਥ ਕੰਟਰੋਲ ਪਿਲਸ ਯੂਜ਼ ਕਰਨ ਦੀ ਬਜਾਏ ਪਹਿਲਾਂ ਹੀ ਪ੍ਰੀਕਾਸ਼ਨ ਲੈਤੀ ਜਾਵੇ, ਉਸ ਤੋਂ ਬਿਹਤਰ ਹੈ ਕਿ ਆਪਾਂ ਟੈਬਲੇਟ ਨਾ ਲਈਏ। ਠੀਕ ਹੈ। ਇਸ ਤੋਂ ਬਾਅਦ ਜਿਮਿੰਗ ਕਰ ਸਕਦੇ ਹਾਂ। ਲੇਡੀਜ਼ ਵਾਸਤੇ ਜਿਮਿੰਗ ਬਹੁਤ ਖੁੱਲ੍ਹੀ ਹੈ। ਐਕਸਰਸਾਈਜ਼ ਕੀਤੀ ਜਾਵੇ। ਐਕਸਰਸਾਈਜ਼ ਇਹ ਵੀ ਨਹੀਂ ਹੈਗਾ ਐਕਸੈਸ 'ਚ ਕਰਨੀ ਹੈ, ਮੋਡਰੇਟ ਕਰਨੀ ਹੈ, ਨਾ ਜ਼ਿਆਦਾ ਨਾ ਘੱਟ। ਡਾਈਟ ਅੱਛੀ ਰਹੇ, ਡਾਈਟ ਪ੍ਰੋਪਰ ਲੈਣ ਦੀ ਕੋਸ਼ਿਸ਼ ਕਰਨੀ ਹੈ, ਫਾਸਟ ਫੂਡ ਅਵੋਇਡ ਕਰਨਾ ਚਾਹੀਦਾ, ਤਾਂ ਇਹਦੇ ਨਾਲ ਆਪਾਂ ਇਸ ਚੀਜ਼ ਤੋਂ ਬਚਿਆ ਜਾ ਸਕਦਾ। ਟਰੀਟਮੈਂਟ ਵੱਲ ਪਾਸੇ ਜਾਵਾਂਗੇ। ਟਰੀਟਮੈਂਟ ਦੇ ਲਈ ਆਪਾਂ ਨੂੰ ਹਿਮਾਲਿਆ ਦੀ ਈਵ ਕੇਅਰ ਟੈਬਲੇਟ ਆਉਂਦੀ ਹੈ, ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਦੂਸਰਾ ਸਿਰਪ ਹੈ ਵੈਦਨਾਥ ਦਾ ਅਸ਼ੋਕਾ ਰਿਸ਼ਟ ਹੈ, ਇਹਦੇ ਤਿੰਨ ਤਿੰਨ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਇਹ ਧਿਆਨ ਰੱਖਣਾ ਹੈ, ਅਸ਼ੋਕਾ ਰਿਸ਼ਟ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਲੈਣਾ, ਮਤਲਬ ਹਰੇਕ ਦੀ ਬਾਡੀ ਸਟਰਕਚਰ ਅਲੱਗ ਹੈ। ਇਹ ਨਹੀਂ ਹੈਗਾ ਕਿ ਮੈਂ ਵੀਡੀਓ 'ਚ ਦੱਸਤਾ ਤਾਂ ਉਹ ਆਪਣੇ ਆਪ ਲੈਣਾ ਸ਼ੁਰੂ ਕਰ ਦੇਣ। ਕੰਸਲਟ ਕਰਨ ਮੇਰੇ ਨਾਲ ਤਾਂ ਕਿ ਮੈਂ ਤੁਹਾਨੂੰ ਪ੍ਰੋਪਰ ਗਾਈਡ ਕਰ ਸਕਾਂ। ਤੇ ਆਸ਼ਾ ਕਰਦਾ ਮੇਰੀ ਵੀਡੀਓ ਤੁਹਾਨੂੰ ਇਹ ਪਸੰਦ ਆਈ ਹੋਊਗੀ। ਮੇਰੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਦਾ ਬਟਨ ਵੀ ਦਬਾਉਂਦੇ ਜਾਓ। Thanks for watching my video.